ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਜੈ ਜਾਨ ਮੰਗਤ ਜਨ ਜਾਚੈ, ਲੱਖ ਚੌਰਾਸੀ ਭੀਖ ਭਵਿਆ। ਏਕੋ ਲੇਵੈ ਏਕੋ ਦੇਵੈ, ਅਵਰ ਨਾ ਦੂਜਾ ਮੈਂ ਸੁਣਿਆ। ਝੱਜੈ ਝੂਰ ਮਰਹੁ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ। ਦੇ ਦੇ ਵੇਖੈ ਹੁਕਮ ਚਲਾਏ, ਜਿਉ ਜੀਆ ਕਾ ਰਿਜ਼ਕ ਪਾਇਆ। ਨਿਯੈ ਨਦਰ ਕਰੇ ਜਾਂ ਵੇਖ ਦੇਖਾ। ਨਿਯੈ ਯਾਨੀ ਪੋਲਾ ਹੀ ਉਚਾਰਨ ਕਰਨਾ। ਨਿਯੈ ਨਿਯੈ ਨਦਰ ਕਰੇ ਜਾਂ ਦੇਖਾ, ਦੂਜਾ ਕੋਈ ਨਾਹੀ। ਏਕੋ ਰਵ ਰਹਿਆ ਸਭ ਥਾਈ, ਏਕ ਵਸਿਆ ਮਨ ਮਾਹੀ। ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉੱਠ ਚੱਲਣਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਟੱਟੈ ਇੱਥੇ ਯਮਕ ਲਾ ਦੇਣੀ ਹੈ। ਟੰਚ ਕਰੋ ਕਿਆ ਪ੍ਰਾਣੀ, ਇੱਥੇ ਵਿਸਰਾਮ ਹੈ। ਘੜੀ ਕੇ ਇੱਥੇ ਠਮਕ ਹੈ। ਮੋਹਤ ਕੇ ਇੱਥੇ ਠਮਕ ਹੈ। ਉੱਠ ਚੱਲਣਾ। ਜੂਐ ਜਨਮ ਨਾ ਹਾਰੋ ਆਪਣਾ। ਜੂਐ ਇੱਥੇ ਵੀ ਯਮਕ ਲਾ ਦੇਣੀ ਹੈ। ਜਨਮ ਨਾ ਹਾਰੋ ਆਪਣਾ, ਇੱਥੇ ਵਿਸਰਾਮ ਹੈ। ਭਾਜ ਭਾਜ ਪੜੋ ਤੁਮ, ਇੱਥੇ ਠਮਕ ਲਾ ਦੇਣੀ ਹੈ। ਪੜੋ ਪੋਲਾ ਉਚਾਰਨ ਕਰਨਾ ਹੈ। ਹਰ ਸਰਣਾ। ਜੂਐ ਜਨਮ ਨਾ ਹਾਰੋ ਆਪਣਾ, ਭਾਜ ਪੜੋ ਤੁਮ ਹਰ ਸਰਣਾ। ਠੱਠੈ ਠਾੜ ਵਰਤੀ ਤਿਨ ਅੰਤਰ, ਹਰ ਚਰਣੀ ਜੇਨ ਕਾ ਚਿਤ ਲਾਗਾ। ਚਿਤ ਲਾਗਾ ਸੇ ਜਨ ਨਿਸਤਰੇ, ਤਉ ਪਰਸਾਦੀ ਸੁਖ ਪਾਇਆ।
ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਣਾ ਸੋ ਸਭ ਚੱਲਣਾ।
ਡੱਡੈ ਡੰਫ ਕਰੋ ਕਿਆ ਪ੍ਰਾਣੀ, ਇੱਥੇ ਵਿਸਰਾਮ ਹੈ। ਜੋ ਕਿਛ ਹੋਆ ਸੋ ਸਭ ਚੱਲਣਾ।
ਤਿਸੈ ਸਰੇਵਹੁ ਤਾ ਸੁਖ ਪਾਵਹੁ, ਸਰਬ ਨਿਰੰਤਰ ਰਾਵ ਰਹਿਆ। ਢੱਡੈ ਢਾਹਿ ਉਸਾਰੈ ਆਪੇ।
ਜਿਸ ਤਰ੍ਹਾਂ ਉਚਾਰਨ ਕੀਤੇ ਨੇ ਦੋਵੇਂ ਢੱਡੇ, ਇਸੇ ਤਰ੍ਹਾਂ ਉਚਾਰਨ ਕਰਨੇ ਹਨ। ਢੱਡੈ ਢਾਹਿ ਉਸਾਰੈ ਆਪੇ।
ਜਿਉ ਤਿਸ ਭਾਵੈ ਤਿਵੈ ਕਰੇ, ਕਰ ਕਰ ਵੇਖੈ ਹੁਕਮ ਚਲਾਏ। ਤਿਸ ਨਿਸਤਾਰੇ ਜਾ ਕੋ ਨਦਰ ਕਰੇ, ਨਾਣੈ ਰਵਤ ਰਹੈ ਘਟ ਅੰਤਰ।
ਅਣਾਣੈ ਰਵਤ ਰਹੈ ਘਟ ਅੰਤਰ।
ਹਰ ਗੁਣ ਗਾਵੈ ਸੋਈ, ਆਪੇ ਆਪ ਮਿਲਾਏ ਕਰਤਾ। ਪੁਨਰਪ ਜਨਮ ਨ ਹੋਈ।
ਪੁਨਰਪ ਪਾਠ ਇਕੱਠਾ ਹੀ ਹੈ। ਪੁਨਰਪ ਜਨਮ ਨਾ ਹੋਈ।
ਤਤੈ ਤਾਰੂ ਭਵਜਲ ਹੋਆ, ਤਾ ਕਾ ਅੰਤ ਨਾ ਪਾਇਆ। ਨਾ ਤਰ ਨਾ ਤੁਲਹਾ ਹਮ ਬੂਡਸ, ਤਾਰ ਲੇਹ ਤਾਰਨ ਰਾਇਆ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਨਾ ਤਰ, ਆਮ ਪੋਥੀਆਂ ਜਿਹੜੀਆਂ ਪਾਦਸ਼ੀਤ ਪੋਥੀਆਂ 'ਚ ਤਰਨਾ ਛਪਿਆ ਹੋਇਆ, ਪਾਠ ਵੱਖਰਾ ਕਰਨਾ ਹੈ। ਨਾ ਤਰ ਨਾ ਤੁਲਹਾ ਹਮ ਬੂਡਸ, ਇੱਥੇ ਵਿਸਰਾਮ ਲਾ ਦੇਣਾ। ਤਾਰ ਲੇਹ ਤਾਰਨ ਰਾਇਆ।
ਥੱਥੈ ਥਾਨ ਥਨੰਤਰ ਸੋਈ।
ਥਾਨ ਥਾਨ ਅੰਤਰ ਸੂਈ।
ਥੱਥੈ ਥਾਨ ਥਾਨੰਤਰ ਸੋਈ, ਜਾ ਕਾ ਕੀਆ ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ।
ਦੱਦੈ ਦੋਸ ਨਾ ਦੇਊ ਕਿਸੈ।
ਦੇਊ ਲੈਂਕੜ ਪੂਰੇ ਬੋਲਨੇ।
ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ।
ਹਾਂ, ਇਹ ਯਮਕਾਂ ਲਾ ਕੇ ਉਚਾਰਨ ਕਰਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ।
ਧੱਦੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ, ਤਿਸ ਦਾ ਦੀ ਤਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਨੰਨੈ ਨਾਹ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਭਲਿਆ।
ਨਾ ਡੀਠਾ ਨਾ ਸੰਭਲਿਆ।
ਗੱਲੀ ਹਉ ਸੁਹਾਗਣ ਭੈਣੇ।
ਜਿਹੜਾ ਸੰਭਲਿਆ ਪਦ ਹੈ, ਉੱਤੇ ਟਿੱਪੀ ਵੀ ਲੱਗੀ ਹੋਈ ਹੈ ਤੇ ਭਾਰਾ ਵੀ ਉਚਾਰਨ ਕਰਨਾ, ਕੱਸ ਕੇ ਵੀ ਅਤੇ ਭਾਰਾ ਬੋਲਣਾ।
ਥੱਲੇ ਥੱਲੇ ਕੀ ਲੱਗੇ ਜਾਈਏ?
ਸੰਭਲਿਆ,
ਹਾਂ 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 ਹਾਂ
ਇਹ ਹਾਹਾ ਅੱਧਾ ਭਾਰਾ ਉਚਾਰਨ ਕਰਨਾ, ਸੰਭਲਿਆ।
ਸੰਭਲ
ਗੱਲੀ ਹਉ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਪੱਪੈ ਪਾਤਸਾਹ ਪਰਮੇਸ਼ਰ, ਵੇਖਣ ਕਉ ਪਰਪੰਚ ਕੀਆ। ਦੇਖੈ ਬੂਝੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਫੱਫੈ ਫਾਹੀ
ਫੱਫੈ ਨਹੀਂ ਕਹਿਣਾ, ਫੱਫੈ।
ਫੱਫੈ ਫਾਹੀ ਸਭ ਜਗ ਫਾਸਾ।
ਜੱਗ ਕਸ ਕੇ ਬੋਲਣਾ।
ਜਮ ਕੈ ਸੰਗਲ ਬੰਧ ਲਿਆ।
ਜੰਮ ਨਹੀਂ ਕਹਿਣਾ, ਜਾਮ ਪੋਲਾ ਬੋਲਣਾ। ਜਾਮ ਕੈ ਸੰਗਲ ਬੰਧ ਲਿਆ।
ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਣਾਗਤ ਭਜ ਪਿਆ।
ਜੇ ਨਹੀਂ ਹੈ, ਜੱਜੇ ਸਿਹਾਰੀ ਲੱਗੀ ਹੈ। ਜੇ ਹਰ ਸਰਣਾਗਤ, ਸਰਣਾਗਤ ਪਾਠ ਇਕੱਠਾ ਹੀ ਕਰਨਾ। ਜੇ ਹਰ ਸਰਣਾਗਤ ਭੱਜ ਪਿਆ।
ਬੱਬੈ।
ਬੱਬੈ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਭੱਬੈ ਭਲ ਹੈ ਸੇ ਫਲ ਪਾਵਹਿ, ਗੁਰ ਪ੍ਰਸਾਦੀ ਜੇਨ ਕੋ ਭਉ ਪਿਆ। ਗੁਰ ਪ੍ਰਸਾਦੀ ਜੇਨ ਕੋ ਭਉ ਪਿਆ। ਮਨ ਮੁਖ ਫਿਰਹਿ ਨਾ ਚਿਤ ਹੈ ਮੂੜੇ, ਲੱਖ ਚੌਰਾਸੀ ਫੇਰ ਪਿਆ। ਮੰਮੈ ਮੋਹ ਮਰਨ ਮਦ ਸੂਦਨ, ਮਰਨ ਭਇਆ ਤਬ ਚੇਤਵਿਆ। ਕਾਇਆ ਭੀਤਰ ਅਵਰੋ ਪੜਿਆ, ਇਹ ਪੜਿਆ ਉਚਾਰਨ ਕਰਨਾ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ। ਯਈਐ ਜਨਮ ਨ ਹੋਵੀ ਕਦ ਹੀ, ਜੇ ਕਰ ਸੱਚ ਪਛਾਣੈ। ਇਹ ਯਈਐ ਹੀ ਉਚਾਰਨ ਕਰਨਾ, ਦੋਵੇਂ ਯਈਏ ਬੋਲਨੇ ਹਨ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜਨਤਾ। ਜੰਤ ਉਪਾਏ ਧੰਦਾ ਸਭ ਲਾਏ, ਕਰਮ ਹੁਆ ਤਿਨ ਨਾਮ ਲਿਆ।
ਲੱਲੈ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਾਮ ਕਰ ਸਹਿਣਾ, ਭਾਣੈ ਤਾ ਕੈ ਹੁਕਮ ਪਿਆ। ਵਵੈ ਵਾਸੁਦੇਵ ਪਰਮੇਸ਼ਰ।
ਹਾਂ, ਵਵੈ ਇਹ ਥੋੜਾ ਜਿਹਾ ਕਸ ਕੇ ਹੀ ਬੋਲਣਾ ਹੈ। ਵਵੈ ਵਾਸਦੇਵ ਪਰਮੇਸ਼ਰ।
ਵਵੈ ਵਾਸੁਦੇਵ ਪਰਮੇਸ਼ਰ, ਵੇਖਣ ਕੋ ਜਿਨ ਸਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਾਵ ਰਹਿਆ। ਰਾੜੈ ਰਾੜ ਕਰਹਿ ਕਿਆ ਪ੍ਰਾਣੀ।
ਹਾਂ, ਇਸੇ ਤਰ੍ਹਾਂ ਧਿਆਨ ਨਾਲ ਉਚਾਰਨ ਕਰਨਾ, ਰਾੜਾ ਨਹੀਂ ਕਹਿ ਦੇਣਾ, ਰਾਰਾ ਪਹਿਲਾਂ ਨਹੀਂ ਲਾਉਣਾ, ਦੋਵੇਂ ਰਾੜੇ ਉਚਾਰਨ ਕਰਨੇ ਹਨ। ਰਾੜਾ ਇੱਥੇ ਯਮਕ ਲਾ ਦੇਣੀ ਹੈ। ਰਾੜ ਕਰਹਿ ਕਿਆ ਪ੍ਰਾਣੀ, ਇਹ ਰਾੜ ਨਹੀਂ ਕਹਿਣਾ ਹੈ, ਇਹ ਰਾੜ, ਰਾਰਾ ਪਹਿਲਾਂ ਹੈ, ਰਾੜਾ ਉਚਾਰਨ ਕਰਨਾ।
ਰਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸਹਿ ਧਿਆਵਹੁ ਜੇ ਅਮਰ ਹੋਆ। ਤਿਸਹਿ ਧਿਆਵਹੁ ਸਚ ਸਮਾਵਹੁ, ਓਸ ਵਿਟਹੁ ਕੁਰਬਾਨ ਕੀਆ। ਹਾਹੈ ਹੋਰ ਨ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਹਰ ਨਾਮ ਧਿਆਵਹੁ ਹਰ ਨਾਮ ਸਮਾਵਹੁ, ਆਨ ਦਿਨ ਲਾਹਾ ਹਰ ਨਾਮ ਲੀਆ। ਆਇੜੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ ਏਵ ਕਹਿਆ।
ਰਾਗ ਆਸਾ ਮਹੱਲਾ ਤੀਜਾ।
ਆਏ
ਨਾਨਕ ਸਾਇਰ ਇਵ ਕਹਿਆ, ਸਾਇਰ ਬੋਲਣਾ, ਸਾਇਰ ਨਹੀਂ ਕਹਿਣਾ ਯਈਆ ਪੂਰਾ ਲਾ ਕੇ। ਨਾਨਕ ਸਾਇਰ ਇਵ ਕਹਿਆ।
ਰਾਗ ਆਸਾ ਮਹੱਲਾ ਤੀਜਾ। ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਛੇ ਛੇ
ਅਇਓ ਅੰਗੈ ਸਭ ਜਗ ਆਇਆ।
ਹਾਂਜੀ, ਆਇਓ ਇਹਦਾ ਉਚਾਰਨ ਕਰਨਾ ਹੈ, ਆਇਓ ਨਹੀਂ ਕਹਿਣਾ। ਆਇਓ ਐੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ। ਆਇਓ ਅੰਗੈ, ਅੰਗੈ ਨਹੀਂ ਕਹਿ ਦੇਣਾ, ਇਹਦੇ ਐੜੇ ਉੱਤੇ ਟਿੱਪੀ ਅੰਗ, ਨੰਗੇ ਦਲਾਵਾਂ ngੈ, ਅੰਗੈ।
ਅੰਗ
ਆਇਓ ਅੰਗੈ ਸਭ ਜੱਗ ਆਇਆ, ਸਭ ਜੱਗ ਇਕੱਠਾ ਨਹੀਂ ਕਹਿ ਦੇਣਾ, ਸਭ ਜੱਗ ਆਇਆ। ਕਾਖੈ ਘੰਗੈ ਕਾਲ ਭਇਆ।
ਰੀਰੀ ਲੱਲੀ ਪਾਪ ਕਮਾਣੇ।
ਇਹ ਵੀ ਰੀਰੀ ਲੱਲੀ, ਲਲੀ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਰੀਰੀ ਲੱਲੀ ਪਾਪ ਕਮਾਣੇ।
ਪੜ ਅਵਗਣ ਗੁਣ ਵੀਸਰਿਆ।
ਪੜ ਭਾਰਾ ਹੀ ਉਚਾਰਨ ਕਰਨਾ ਹੈ। ਪੜ ਅਵਗਣ ਗੁਣ ਵਿਸਰਿਆ।
ਮਨ ਐਸਾ ਲੇਖਾ ਤੂੰ ਕੀ ਪੜਿਆ।
ਮਨ ਐਸਾ ਲੇਖਾ, ਇੱਥੇ ਵਿਸਰਾਮ। ਤੂੰ ਕੀ ਪੜਿਆ, ਤੂੰ ਪਦ ਤੇ ਯਮਕ ਲਾ ਦੇਣੀ ਹੈ, ਪੜਿਆ ਭਾਰਾ ਹੀ ਉਚਾਰਨ ਕਰਨਾ।
ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ। ਸਿਦੰ ਆਇਐ ਸਿਮਰਹਿ ਨਾਹੀ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਸਿੱਧੰ ਆਇਆ,
ਆਮ ਪਾਠੀ ਸਿੰਘ ਸਿੰਦੰਗ ਆਇਆ ਕਹਿ ਜਾਂਦੇ ਆ, ਸੱਸੇ ਦੇ ਵੀ ਟਿੱਪੀ ਲਾ ਜਾਂਦੇ ਹਨ।
ਸਿੱਧੰ ਆਇਆ।
ਸਿਦੰ, ਸਿਦੰ ਆਇਆ, ਸਿਦੰ ਤੇ ਆਇਆ ਦੇ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਸਿਦੰ ਆਇਆ, ਇੱਥੇ ਯਮਕ ਲਾ ਦੇਣੀ ਹੈ। ਸਿਮਰਹਿ ਨਾਹੀ।
ਨੰਨੈ ਨਾ ਤੁਧ ਨਾਮ ਲਿਆ।
ਹਾਂ, ਨੰਨੈ ਨਾ ਤੁਧ ਨਾਮ ਲਿਆ।
ਛਛੈ ਛੀਜਹਿ ਅਹਨਿਸ ਮੂੜੇ।
ਛਛੈ ਨਹੀਂ ਕਹਿਣਾ, ਛੱਛੈ, ਛੱਛੈ ਛੀਜਹਿ ਅਹਨਿਸ ਮੂੜੇ।
ਕਿਉ ਛੂਟਹਿ ਜਮ ਪਾਕੜਿਆ।
ਕਿਉ ਛੂਟਹਿ ਜਾਮ ਪਾਕੜਿਆ।
ਬੱਬੈ ਬੂਝਹਿ ਨਾਹੀ ਮੂੜੇ। ਭਰਮ ਭੁੱਲੇ ਤੇਰਾ ਜਨਮ ਗਿਆ। ਅਣਹੋਦਾ ਨਾਉ ਧਰਾਇਓ ਪਾਦਾ।
ਅਣ ਅਣਹੋਦਾ ਨਾਉ ਧਰਾਇਓ ਪਾਦਾ।
ਅਵਰਾ ਕਾ ਭਾਰ ਤੁਧ ਲਿਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ। ਅੰਤ ਗਿਆ ਪੁਛਤਾਵਹਿ ਗਾ।
ਪੁੱਛ ਨਹੀਂ ਕਹਿਣਾ, ਪੱਪੇ ਦੇ ਹੋੜਾ ਨਹੀਂ ਹੈ, ਪਛਤਾਵ ਹੈਗਾ।
ਪਛਤਾਵਾ।
ਏਕ ਸ਼ਬਦ ਤੂੰ ਚੀਨਹਿ ਨਾਹੀ, ਫਿਰ ਫਿਰ ਜੂਨੀ ਆਵਹਿ ਗਾ। ਤੁਧ ਸਿਰ ਲਿਖਿਆ ਸੋ ਪੜ ਪੰਡਿਤ।
ਤੁਧ ਸਿਰ ਲਿਖਿਆ ਸੋ ਪੜ ਪੰਡਿਤ।
ਅਵਰਾ ਨੂੰ ਨ ਸਿਖਾਲ ਵਿਖਿਆ। ਪਹਿਲਾ ਫਾਹਾ ਪਿਆ ਪਾਦੇ, ਪਿੱਛੋ ਦੇ ਗਲ ਚਾਟੜਿਆ।
ਪਿੱਛੋ ਦੇ, ਇਹ ਸੰਬੰਧਕ ਪਾਠ ਹੈ। ਪਹਿਲਾ ਫਾਹਾ ਪਿਆ ਪਾਦੇ, ਪਿੱਛੋ ਦੇ ਗਲ ਚਾਟੜਿਆ।
ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਇ ਲਿਆ। ਸਾਈ ਪੁੱਤਰੀ ਜਜਮਾਨ ਕੀ।
ਸਾ ਤੇਰੀ, ਇੱਥੇ ਵਿਸਰਾਮ ਲਾਉਣਾ ਹੈ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ।
ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੈ ਤੇਰਾ ਜਨਮ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।